Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਦੇ ਸਮੇਂ ਵਿੱਚ ਸਿਰ ਦਰਦ ਦੀ ਸਮੱਸਿਆ ਆਮ ਹੈ, ਪਰ ਦੋਸਤੋ ਜੇਕਰ ਤੁਹਾਡਾ ਸਿਰ ਵਾਰ-ਵਾਰ ਦਰਦ ਹੁੰਦਾ ਹੈ ਤਾਂ ਇਹ ਚੰਗੀ ਗੱਲ ਨਹੀਂ ਹੈ, ਕਿਉਂਕਿ ਦੋਸਤੋ ਵਾਰ-ਵਾਰ ਸਿਰ ਦਰਦ ਦੀ ਸਮੱਸਿਆ ਹੋਣ ਨਾਲ ਤੁਹਾਨੂੰ ਕਈ ਗੰਭੀਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਨਾਲ ਨਾਲ ਦੋਸਤੋ ਜਦੋਂ ਵੀ ਸਾਡਾ ਸਿਰ ਦਰਦ ਹੁੰਦਾ ਹੈ ਤਾਂ ਇਸ ਨਾਲ ਸਾਨੂੰ ਚੈਨ ਨਹੀਂ ਆਉਂਦਾ। ਕਹਿਣ ਵਿੱਚ ਦੋਸਤੋ ਇਹ ਸਮੱਸਿਆ ਬਹੁਤ ਛੋਟੀ ਹੈ, ਪਰ ਦੋਸਤੋ ਇਸ ਦੀ ਦਿੱਕਤ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਦੀ ਵੀਡੀਓ ਵਿੱਚ ਦੱਸਿਆ ਗਿਆ ਨੁਸਖਾ ਅਪਣਾਉਣ ਨਾਲ ਦੋਸਤੋ ਤੁਹਾਨੂੰ ਭਾਵੇਂ ਅੱਧੇ ਸਿਰ ਦਾ ਦਰਦ ਹੋਵੇ ਜਾਂ ਫਿਰ ਪੂਰੇ ਸਿਰ ਦਾ ਦਰਦ, ਦੋਸਤੋ ਤੁਹਾਨੂੰ ਆਰਾਮ ਮਿਲ ਜਾਵੇਗਾ। ਇਸ ਦੇ ਨਾਲ ਨਾਲ ਦੋਸਤੋ ਇਸ ਦਾ ਸੇਵਨ ਤੁਸੀਂ ਰਾਤ ਨੂੰ ਜਾਂ ਫਿਰ ਸਵੇਰੇ ਕਰ ਸਕਦੇ ਹੋ, ਪਰ ਦੋਸਤੋ ਜੇਕਰ ਤੁਸੀਂ ਇਸ ਦਾ ਸੇਵਨ ਸਵੇਰੇ ਕਰੋਗੇ ਤਾਂ ਇਹ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ। ਰਾਤ ਨੂੰ ਸੇਵਨ ਕਰਨ ਦੀ ਕੋਈ ਵੀ ਗਾਰੰਟੀ ਨਹੀਂ ਹੈ। ਤਾਂ ਦੋਸਤੋ ਇਸ ਦੇ ਨਾਲ ਨਾਲ ਇਸ ਦਾ ਸੇਵਨ ਕਰਨ ਲਈ ਤੁਸੀਂ ਇੱਕ ਸੇਬ ਦੇ ਦੋ ਹਿੱਸੇ ਕਰ ਲੈਣੇ ਹਨ ਅਤੇ ਰਾਤ ਨੂੰ ਉਸ ਨੂੰ ਖੁੱਲੀ ਹਵਾ ਵਿੱਚ ਰੱਖ ਦੇਣਾ ਹੈ। ਭਾਵ ਕਿ ਦੋਸਤੋ ਉਸ ਦੇ ਇੱਕ ਹਿੱਸੇ ਨੂੰ ਖੁੱਲੀ ਹਵਾ ਵਿੱਚ ਰੱਖਣਾ ਹੈ ਤੇ ਉਸ ਹਿਸਾਬ ਨਾਲ ਰੱਖਣਾ ਹੈ ਕਿ ਕੋਈ ਵੀ ਜਾਨਵਰ ਉਸ ਉੱਪਰ ਮੂੰਹ ਨਾ ਲਗਾਵੇ ਅਤੇ ਅਗਲੇ ਦਿਨ ਉੱਠ ਕੇ ਸਵੇਰੇ ਖਾਲੀ ਪੇਟ ਤੁਸੀਂ ਇਸ ਸੇਬ ਦਾ ਸੇਵਨ ਕਰਨਾ ਹੈ। ਇਸ ਤਰ੍ਹਾਂ ਜੇਕਰ ਤੁਸੀਂ ਦੋਸਤੋ ਤਿੰਨ ਦਿਨ ਜਾਂ ਫਿਰ ਇੱਕ ਹਫ਼ਤੇ ਤੱਕ ਇਸ ਦਾ ਸੇਵਨ ਕਰਦੇ ਹੋ ਤਾਂ ਜ਼ਿੰਦਗੀ ਵਿੱਚ ਕਦੇ ਵੀ ਤੁਹਾਡਾ ਸਿਰ ਨਹੀਂ ਦੁਖੇਗਾ ਅਤੇ ਇਸ ਦੇ ਨਾਲ ਨਾਲ ਦੋਸਤੋ ਇਹ ਤੁਹਾਡੇ ਸਰੀਰ ਨੂੰ ਹੋਰ ਵੀ ਕਈ ਤਰ੍ਹਾਂ ਦੇ ਲਾਭ। ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਦਾ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ।